ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਐਸਡੀਐਮ ਬਠਿੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਡੀਐਮ ਬਠਿੰਡਾ ਮੁਰਦਾਬਾਦ, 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 ਮੁਰਦਾਬਾਦ।
ਕੀ ਨਾਂ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਮਾਨ ਹੈ ਜੀ। ਮੈਂ ਜਿਹੜਾ ਬਾਰ ਐਸੋਸੀਏਸ਼ਨ ਬਠਿੰਡਾ ਦਾ ਪ੍ਰਧਾਨ ਹਾਂ।
ਪ੍ਰਧਾਨ ਜੀ, ਕੀ ਮਾਮਲਾ ਜੀ ਇਹ?
ਮਾਮਲਾ ਇਹ ਹੈ ਜੀ, ਸਾਡੇ ਭਰਾ ਇੱਥੇ ਆਪਦਾ ਜਿਹੜਾ ਰੋਜੀ ਰੋਟੀ ਦੀ ਖਾਤਰ ਆਪਦਾ ਇੱਥੇ ਵਕਾਲਤ ਕਰਦੇ ਨੇ, ਇੱਥੇ ਪ੍ਰੈਕਟਿਸ ਕਰਦੇ ਨੇ ਤਹਿਸੀਲ ਅ, ਸੰਗਤ ਤਹਿਸੀਲ ਦੇ ਵਿੱਚ। ਔਰ ਇੱਥੇ ਬਹੁਤ ਡੂੰਘਾ ਛੱਪੜ ਸੀਗਾ ਪਿਛਲੇ ਸਮੇਂ ਦੇ ਵਿੱਚ, ਔਰ ਉਹ ਛੱਪੜ ਸਾਡੇ ਭਰਾਵਾਂ ਨੇ ਆਪ ਭਰਤ ਪਾ ਕੇ ਇਹਨੂੰ ਪੂਰਿਆ। ਉਸ ਤੋਂ ਬਾਅਦ ਦੇ ਵਿੱਚ ਇਹ ਜਗ੍ਹਾ ਜਿਹੜੀ ਹੈ, ਇਹਨਾਂ ਨੇ ਤਹਿਸੀਲ ਮਹਿਕਮੇ ਨੇ ਇਹਨਾਂ ਨੇ ਨੱਪ ਲਈ ਆਪਦੀ ਤਹਿਸੀਲ, ਚਲੋ ਇੱਥੇ ਖੜੀ ਕਰਤੀ। ਤਾਂ ਨਾਲ ਅਸੀਂ ਜਿਹੜੇ ਇੱਥੇ ਜਿਹੜੇ ਚੈਂਬਰ ਬਣਾਏ ਹੋਏ ਹੈ, ਆਰਜੀ ਟੈਂਪਰੇਰੀ ਸਾਡੇ ਚੈਂਬਰ ਨੇ। ਉੱਪਰ ਦੇਖੋਗੇ ਤੁਸੀਂ, ਜਿਹੜੇ ਸ਼ੈੱਡਾਂ ਦੀ ਜਿਹੜੀ ਹੈ ਛੱਤ ਪਾਈ ਹੋਈ ਹੈ। ਹੁਣ ਅਸੀਂ ਕਿਉਂਕਿ ਗਰਮੀ ਦੇ ਵਿੱਚ ਬਾਹਰ ਤਾਂ ਬੈਠ ਨਹੀਂ ਸਕਦੇ ਵੀ ਆਪਾਂ ਇੰਨੀ ਉਹ ਗਰਮੀ ਦੇ ਵਿੱਚ ਓਪਨ ਬੈਠ ਸਕਦੇ ਹਾਂ। ਅਸੀਂ ਉਹਨੂੰ ਥੋੜੀ ਮੋਟੀ ਚਲੋ ਮਾੜੀ ਮੋਟੀ ਚਾਰ ਦੀਵਾਰੀ ਹੋਈ ਹੈ ਜਿਹੜੀ, ਇਹਦੇ 'ਚ ਅਸੀਂ ਕੂਲਰ, ਆਪਦਾ ਏਸੀ, ਪੱਖਾ ਲਾ ਕੇ ਬੈਠੇ ਹਾਂ। ਹੁਣ ਅੱਜ ਇਹਨਾਂ ਨੇ ਜਿਹੜਾ ਹੈ ਇਹ ਪੀਲਾ ਪੰਜਾ ਚਲਾਉਣ ਦਾ ਹੁਕਮ ਕਰਤਾ ਵੀ ਡਿਕਟੇਟਰਸ਼ਿਪ, ਕਹਿੰਦੇ ਦੋ ਦੋ ਢਾਈ ਢਾਈ ਲੱਖ ਰੁਪਈਆ ਦਿਓ, ਨਾਲੇ ਤਾਂ ਇਹ ਹੁਕਮ ਹੋਇਆ, ਪਲੱਸ ਕਹਿੰਦੇ ਨਾਲੇ ਉਹ ਦਿਓ ਵੀ ਨੜਿਨਵੇਂ ਤੋਂ। ਨੜਿਨਵੇਂ ਦੇ ਵਿੱਚ ਤਾਂ ਪਤਾ ਨਹੀਂ ਇੱਥੇ ਤਹਿਸੀਲ ਸੀਗੀ ਜਾਂ ਨਹੀਂ ਸੀਗੀ, ਸ਼ਾਇਦ ਇਹ ਵੀ ਨਹੀਂ ਹੋਣਾ। ਤਾਂ ਅਸੀਂ ਇੱਕੀ ਬਾਈ ਦੇ ਵਿੱਚ ਬੈਠੇ ਆਂ, ਉਦੋਂ ਤੋਂ ਲੈ ਕੇ ਇਹਨਾਂ ਨੇ ਦੋ ਦੋ ਲੱਖ ਰੁਪਈਆ ਜਿਹੜਾ ਪਾਤਾ ਵੀ ਉਹ ਦਿਓ, ਨਹੀਂ ਅਸੀਂ ਢਾਉਣ ਲੱਗੇ ਹਾਂ। ਤਾਂ ਅੱਜ ਇਹ ਢਾਉਣ ਆਏ ਸੀ। ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਕਿਸੇ ਵੀ ਹਾਲਤ ਦੇ ਵਿੱਚ ਇਹ ਚੈਂਬਰ ਨਹੀਂ ਢਾਉਣ ਦਿੰਦੇ ਅਸੀਂ। ਸਾਡੇ ਲਈ ਇਹ ਕਰੋ ਜਾਂ ਮਰੋ ਵਾਲੇ ਹਾਲਾਤ ਹੈ। ਪ੍ਰਸ਼ਾਸਨ ਨੂੰ ਮੈਂ ਚੇਤਾਵਨੀ ਦਿੰਦਾ ਵੀ ਜੇ ਉਹ ਚਾਹੁੰਦੇ ਆ ਵੀ ਅਸੀਂ ਢਾਹ ਦਿਆਂਗੇ, ਤਾਂ ਢਾਹ ਕੇ ਆ ਕੇ ਵੇਖ ਲੈਣ।
ਸਰ, ਜੋ ਪੀਲਾ ਪੰਜਾ ਚੱਲ ਰਿਹਾ ਸੀ ਅੱਜ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਸ ਤਰ੍ਹਾਂ ਜੀ, ਇਹ ਸਾਨੂੰ ਆਦੇਸ਼ ਸੀਗਾ ਆਪਦੇ ਆਫੀਸਰ ਵੱਲੋਂ ਕਿ ਜਿਹੜੇ ਵੀ ਇੱਥੇ ਚੈਂਬਰ ਬਣੇ ਆ, ਉਹ ਉਹਨਾਂ ਦਾ ਰੈਂਟ ਹੈ ਬਾਰਾਂ ਸੌ ਰੁਪਇਆ ਪਰ ਮੰਥ, ਤੇ ਉਸ ਹਿਸਾਬ ਨਾਲ ਇਹਨਾਂ ਕੋਲ ਰੈਂਟ ਭਰਾਇਆ ਜੀ। ਜਿਹੜੇ ਇੱਥੇ ਕੰਮ ਕਰ ਰਹੇ ਆ, ਉਹਨਾਂ ਦੇ ਸੰਬੰਧ ਵਿੱਚ ਅਸੀਂ ਨੋਟਿਸ ਕੱਢਿਆ ਸੀਗਾ ਕਿ ਵੀ ਰੈਂਟ ਭਰੋ, ਨਹੀਂ ਤਾਂ ਇਹ ਅਵੈਧ ਅਵੈਧ ਹੈ, ਇਨਲੀਗਲ ਹੈ, ਤੈਨੂੰ ਇਹ ਅਗਲੀ ਕਾਰਵਾਈ ਕੀਤੀ ਜਾਵੇਗੀ। ਪਰ ਸਿਰਫ ਇੱਕ ਐਡਵੋਕੇਟ ਵੱਲੋਂ ਰੈਂਟ ਭਰਿਆ ਗਿਆ ਹੈ, ਬਾਕੀ ਕਿਸੇ ਵੱਲੋਂ ਕੋਈ ਰੈਂਟ ਨਹੀਂ ਭਰਿਆ ਗਿਆ। ਇਸ ਕਾਰਨ ਅੱਜ ਦੀ ਇਹ ਕਾਰਵਾਈ ਸਾਨੂੰ ਅ, ਕਰਨੀ ਕਰਨੀ ਪੈਣੀ ਸੀ, ਪਰ ਅਸੀਂ ਨੈਗੋਸ਼ੀਏਟ ਕੀਤੀ ਹੈ ਐਡਵੋਕੇਟਸ ਨਾਲ ਤੇ ਕੱਲ ਤਿੰਨ ਵਜੇ ਅਸੀਂ ਮੀਟਿੰਗ ਦਾ ਸਮੇਂ ਰੱਖਿਆ। ਸਾਨੂੰ ਮਾਨਯੋਗ ਐਸਡੀਐਮ ਸਾਹਿਬ ਨੇ ਟਾਈਮ ਦਿੱਤਾ ਦੁਪਹਿਰ ਤਿੰਨ ਵਜੇ ਦਾ, ਤੇ ਕੱਲ ਅਸੀਂ ਉੱਥੇ ਐਸਡੀਐਮ ਆਫਿਸ ਮੀਟਿੰਗ ਕਰਾਂਗੇ। ਉਹਦੇ 'ਚ ਜੋ ਵੀ ਦਿਸ਼ਾ ਦਿਸ਼ਾ ਨਿਰਦੇਸ਼ ਮਿਲਣਗੇ, ਉਸ ਹਿਸਾਬ ਕਾਰਵਾਈ ਕੀਤੀ ਜਾਵੇਗੀ।